ਹੋਰ ਬਾਬੇ ਕੀ ਹਾਲ ਚਾਲ ਨੇ? ਤੁਹਾਨੂੰ ਪਤਾ ਹੀ ਆ, ਨਵੀਂ ਮਸ਼ੀਨ ਲੈ ਕੇ ਆਇਆ ਪ੍ਰਧਾਨ।
ਉਹ ਨਹੀਂ ਯਾਰ।
ਉਹ ਕੀ ਹੋ ਚੱਲ।
ਚੱਲ ਬਣਾ, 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 ਚੱਲ।
ਹਾਂ, ਅੰਜੂ ਲੈ, ਅੰਜੂ ਕਰੂਗਾ ਬਾਈ। ਆ ਲੋਈ ਤਾਰ।
ਲੋਈ ਤਾਰ ਕੇ ਰੱਖ ਦੇ ਬਈ।
ਸਿੱਧਾ ਧਰ ਪੁੱਤ ਇਹਨੂੰ ਸਿੱਧਾ। ਇਹਨੂੰ ਪਤਾ ਕਿ ਸੈਂਟਰ 'ਚ ਧਰ, ਐਨ ਪੱਧਰ ਵਾਹਨ ਹੋਵੇ ਫੇਰ ਫਾਇਦਾ।
ਟੌਹੜਾ।
ਟੌਹੜਾ ਜੀ।
ਪੱਥਦਾ ਹੋਇਆ।
ਨਵੀਂ ਮਸ਼ੀਨ ਲੈ ਕੇ ਪਹੁੰਚੇ ਨੇ, ਪਾਥੀਆਂ ਪੱਥਣ ਇੱਥੇ ਪ੍ਰਧਾਨ ਕੋਲ। ਪਰ ਨਹੀਂ ਪਤਾ ਉੱਥੇ ਵੀ ਯਾਰ ਬਾਬੇ ਕੀ ਕਰਨਗੇ, ਲੈ, ਕੋਈ ਫਾਇਦਾ ਨਹੀਂ। ਬਾਬਾ ਨਵੀਂ ਮਸ਼ੀਨ ਲਈ ਹੈ, ਤੁਹਾਨੂੰ ਪਤਾ ਹੀ ਆ, ਉਹਦਾ ਹਜੇ ਐਕਸਪੈਰੀਮੈਂਟ ਚੱਲ ਰਿਹਾ। ਪ੍ਰਧਾਨ ਕਹਿੰਦਾ ਮੈਂ ਨਵੀਂ ਮਸ਼ੀਨ ਲੈ ਕੇ ਆਣੀ ਆ। ਇੱਧਰ ਆਪਣੇ ਸੱਤੂ ਬਾਈ ਲੈ ਕੇ ਆਇਆ ਹੋਇਆ ਪਹਿਲਾਂ। ਇੱਧਰ ਟੌਹੜਾ ਜੀ ਲੱਗ ਰਹੇ ਨੇ, ਅਜੇ ਕਾਮਯਾਬ ਹੋ ਨਹੀਂ ਰਹੇ। ਪ੍ਰਧਾਨ ਤੋਂ ਪੂਰਾ ਬੈੱਡ ਬਣ ਨਹੀਂ ਰਿਹਾ, ਓਨੇ ਚਿਰ ਇਹ ਪਾਥੀ ਪੱਥੀ ਨਹੀਂ ਜਾਂਦੀ ਬਾਬੇ।
ਕਮਾਓ, ਕਮਾ, ਕਮਾ, ਹਾਂ।
ਪਤਾ ਹੀ ਆ। ਦੇਖਦੇ ਹਾਂ, ਦੇਖੋ ਹੁਣ ਕਰਿਸ਼ਮਾ ਤੁਹਾਡੇ ਸਾਹਮਣੇ ਵੀ ਹੁੰਦਾ ਕਿ ਨਹੀਂ ਹੁੰਦਾ।
ਚੱਲ, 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 ਚੱਲ।
ਇਹ ਟੌਹੜਾ ਜੀ ਨੇ ਕਰਤਾ ਕਰਿਸ਼ਮਾ। ਦੇਖੋ ਹੁਣ ਵੀ ਪਾਥੀ ਨਿਕਲਦੀ ਹੈ, ਨਹੀਂ ਨਿਕਲਦੀ ਤੁਹਾਡੇ ਸਾਹਮਣੇ। ਪਰ ਕਾਮਯਾਬ ਹੈ ਨਹੀਂ ਬਾਈ, ਜਿਹੜਾ ਪਿਛਲਾ ਸਟੈਪ ਬਣਿਆ ਹੋਇਆ ਤੁਸੀਂ ਦੇਖੋ, ਉਹ ਵੀ ਕਾਮਯਾਬ ਆ। ਇੱਧਰ ਫੋਰਮੈਨ ਜੀ ਪਹੁੰਚੇ ਨੇ, ਟਰੱਕਾਂ ਦੇ ਮਹਾਨ ਫੋਰਮੈਨ ਜੀ, ਇੰਜਣਾਂ ਦੇ ਮਹਾਨ ਤੋਂ ਮਹਾਨ ਉਹ ਫੋਰਮੈਨ ਜੀ ਪਹੁੰਚੇ ਨੇ ਸਾਡੇ ਕੋਲੇ। ਹੋਰ ਚਾਚੇ ਕੀ ਹਾਲ ਤੁਹਾਡੇ? ਹੋਰ ਠੀਕ ਠਾਕ? ਗਏ ਨਹੀਂ ਅੱਜ ਤੁਸੀਂ ਕੰਮ ਤੇ?
ਅਰੇ ਬਸ ਹੁਣ।
ਇੱਥੇ ਜਾਣ ਲੱਗ ਰਹੇ ਹੋ। ਹੋਰ ਠੀਕ ਠਾਕ ਆ? ਚਲੋ ਵਧੀਆ। ਤੁਹਾਨੂੰ ਪਤਾ ਹੈ ਵੀ ਲੱਗੇ ਵੀ ਕਿੰਨੇ ਰੁਪਏ ਪਾਥੀ ਵਿਕ ਰਹੀ, ਤੁਹਾਨੂੰ ਕਿਹੜੇ ਮੁੰਡੇ ਨੇ ਵੇਚੀ ਸੀ?
5 ਰੁਪਏ ਪਾਥੀ ਵੇਚੀ ਹੈ ਵੀਰੇ।
ਕਿਹਨੇ ਵੇਚੀ? ਤੁਸੀਂ ਵੇਚੀ ਆ?
ਵੀਡੀਓ ਦੇਖੀ।
ਐਕਸਪੈਰੀਮੈਂਟ ਕਰਿਆ ਜੀ ਬੱਚੇ ਨੇ। ਦੇਖੋ ਗਿਆਨ ਚਹਿਲ ਐਕਸਪੈਰੀਮੈਂਟ ਕਰਕੇ 5 ਰੁਪਏ ਪਾਥੀ ਵੇਚ ਚੁੱਕਿਆ, ਪਰ ਇਹ ਪ੍ਰਧਾਨ ਤੋਂ ਨਹੀਂ ਵਿਕ ਰਹੀ ਅਜੇ। ਉਹ ਐਕਸਪੈਰੀਮੈਂਟ ਹੁਣ ਦੁਬਾਰਾ ਤੋਂ ਕਰ ਰਹੇ ਬਾਬੇ ਉਹ। ਇਹਨੇ 5 ਰੁਪਏ ਪਾਥੀ ਵੇਚ ਚੁੱਕਿਆ। ਅੱਬੇ ਆਪਾਂ ਪਹੁੰਚ ਗਏ ਵਰਕਸ਼ਾਪ 'ਚ। ਇੱਧਰ ਮਲਿੰਗਾ ਜੀ ਪਹੁੰਚ ਚੁੱਕੇ ਨੇ ਤੇ ਇੱਧਰ ਆਪਣੇ ਮਲਿੰਗਾ ਜੀ 2 ਛੱਤੀਸਗੜ੍ਹ ਵਾਲੇ, ਪ੍ਰੇਮ ਫੋਰਮੈਨ ਜੀ, ਇਹਨਾਂ ਨੂੰ ਤੁਸੀਂ ਜਾਣਦੇ ਹੋ, ਦੀਪ ਫੋਰਮੈਨ ਤੇ ਕਾਲਾ ਦੁਕਾਨ ਵਾਲਾ। ਇਸ ਵਰਕਸ਼ਾਪ ਦੇ ਹੈੱਡ ਇੰਜੀਨੀਅਰਿੰਗ ਅਮਰਿੰਦਰ ਸਿੰਘ ਜੀ ਕਾਲਾ, ਦੋਜੀ ਵੀ ਹੈ ਬਾਈ, ਦੋਜੀ ਦਾ ਵੀ ਕੰਮ ਕਰਦੇ ਨੇ, ਕਈ ਕੰਮ ਤੋਰੇ ਹੋਏ ਨੇ ਬਾਈ ਨੇ। ਹੁਣ ਇੱਧਰੋਂ ਨਵਾਂ ਕੰਮ ਤੋਰ ਲਿਆ ਆਪਾਂ ਨੇ ਐਸਐਮਐਸ ਵਾਲਾ, ਰੂਲੇ ਤਿਆਰ ਹੋ ਰਹੇ ਨੇ। ਹਾਂਜੀ ਮਲਿੰਗਾ ਜੀ, ਦੱਸੋ ਕੁਛ, ਕੋਈ ਗੱਲਬਾਤ ਸੁਣਾਓ ਕੋਈ।
ਵੱਧ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ ਸਲੋ ਮਸ਼ੀਨ ਵਾਲੇ ਵੀਰ ਜਿਹੜੇ ਸਾਡਾ ਵਲੌਗ ਦੇਖਦੇ ਨੇ ਕਿ ਬਾਈ ਦਾ ਕੰਮ ਵੱਧ ਤੋਂ ਵੱਧ ਚੱਲੇ। ਤੇ ਨਹੀਂ
ਇੱਧਰ ਆ ਮਲਿੰਗਾ ਜੀ, ਤੁਹਾਨੂੰ ਪਤਾ ਹੀ ਹੈ, ਇਹ ਲੱਗ ਰਿਹਾ ਸ਼ਾਫਟ ਤਿਆਰ ਕਰਨ। ਇਹਨਾਂ ਨੇ ਦੋ ਸ਼ਾਫਟ ਤਿਆਰ ਕਰਤੀਆਂ ਪਿਓ, ਇੱਕ ਸ਼ਾਫਟ ਹੋਰ ਲੱਗ ਰਿਹਾ ਇਹ। ਹੋਰ ਸ਼ਾਮਾ ਜੀ, ਪਹੁੰਚ ਚੁੱਕੇ ਨੇ ਸਾਡੇ ਪਿੰਡ ਦੀ ਮਹਾਨ ਸ਼ਖਸੀਅਤ। ਮਾੜਾ ਜਿਹਾ ਤਾਂ ਦਿਖਾਓ ਉਤਾਰ ਕੇ।
ਲਓ, ਦੇਖ ਲਓ।
ਇਹ ਆ ਤੇਰੀ ਤਾਂ ਦਾੜ੍ਹੀ ਦੂੜੀ ਬਸ ਆਸੀ ਰੱਖੀ ਬੰਦਾ। ਹੋਰ ਸੁਣਾ ਗੱਲਬਾਤ ਸ਼ਾਮੇ।
ਵਧੀਆ ਜੀ, ਵਧੀਆ।
ਕਿੱਥੋਂ ਆਇਆ?
ਐਮਪੀ, ਗੁਜਰਾਤ।
ਸਾਰੇ ਕਿਧਰੇ ਘੁੰਮ ਆਇਆ।
ਘੁੰਮਿਆ।
ਇੱਧਰ ਵਰਕਸ਼ਾਪ ਖੋਲ ਲਈ ਆਪਾਂ ਨੇ।
ਓਕੇ।
ਹਾਂ, ਐਸਐਮਐਸ ਲਾਉਣ ਲੱਗੇ ਮਸ਼ੀਨਾਂ ਤੇ।
ਠੀਕ ਆ ਭਰਾ, ਆ ਰਹੇ ਆਪਾਂ ਵੀ।
ਕਿਹੜੀ ਮਸ਼ੀਨ ਤੇ ਲਵਾਏਂਗਾ ਤੂੰ? ਲਵਾ ਕੋਈ ਦੇ ਸਾਈ ਕੋਈ।
ਕਿਹੜੀ ਤੇ ਲਵਾਈ ਹੈ? ਮਸ਼ੀਨਾਂ ਚਾਰ ਪੰਜ ਨੇ ਆਪਣੇ ਕੋਲ।
ਚਾਰਾਂ ਤੇ ਲਵਾ ਦੇ, ਪੰਜਾਂ ਤੇ।
ਬਸ ਠੀਕ ਹੈ, ਓਕੇ।
ਹੋਰ ਉੱਥੇ ਹੀ ਜਾਵਾਂਗੇ ਜਿੱਥੇ ਤੂੰ ਕਹੇਂਗਾ, ਛੱਤੀਸਗੜ੍ਹ ਵੀ ਜਾਵਾਂਗੇ ਲਾਣ।
ਠੀਕ ਹੈ ਜੀ।
ਹਾਂ, ਹੱਥ ਕਟਾ ਦੇ ਬਾਲ ਬੂਲ ਹੁੰਦਾ।
ਓਕੇ ਸਰ। ਹੁਣ ਤਾਂ ਕਟਵਾ ਜਾਂਦੇ ਆ।
ਉਹ ਐ ਜੈਕਟ ਨਹੀਂ ਪਈ ਪਾਈ ਫਿਰਦਾ, ਕੋਟ ਕੂਟ ਦਾ ਤਾਂ ਮੈਂ ਬੈਗ ਇਹ ਬਹੁਤ ਵੱਡਾ ਲੈ ਰੱਖਿਆ ਤੇ ਕੁਛ ਹੋਰ ਤਾਂ ਨਹੀਂ ਪਾ ਰੱਖਿਆ ਇੱਥੇ।
ਹਾਂ, ਥੋੜੀ ਠੰਡ ਕੀ ਹੋਰ ਤਾਂ ਕੀ ਸੀ।
ਤੇ ਉਹ ਵਰਕਸ਼ ਆ ਦੇਖੋ, ਪ੍ਰਧਾਨ ਸਾਹਿਬ ਪਹੁੰਚੇ ਨੇ ਉਰੇ, ਅਕਾਲੀ ਦਲ ਦੇ ਪ੍ਰਧਾਨ ਲੀਡਰ।
ਜਿੱਤ, ਪਹਿਲੀ ਜਿੱਤ।
ਪਹਿਲੀ ਜਿੱਤ ਬਣ ਗਿਆ, ਆਪਾਂ ਜਿੱਤ ਗਏ।
ਹਾਂ, ਜਿੱਤ ਗਏ ਪਟਿਆਲੇ ਤੋਂ ਪਹਿਲੀ ਜਿੱਤ।
ਪਟਿਆਲੇ ਤੋਂ ਪਹਿਲੀ ਜਿੱਤ ਕਰਤੀ ਬਈ ਆਪਣੇ ਅਕਾਲੀ ਦਲ ਦੇ ਪ੍ਰਧਾਨ ਨੇ ਇੱਕ ਪਿੰਡ ਗੁਰਦਿਆਲਪੁਰਾ ਦੇ। ਤੇ ਪਹੁੰਚੇ ਨੇ ਵਰਕਸ਼ਾਪ 'ਚ ਦੇਖਣ ਆਏ, ਤੁਹਾਨੂੰ ਆ ਦੌਰਾ ਕਰਨ ਆਏ ਨੇ ਉਰੇ। ਹੋਰ ਸੁਣਾਓ ਯਾ, ਹੋਰ ਕੋਈ ਗੱਲਬਾਤ ਜੀ ਅਕਾਲੀ ਦਲ 'ਚ?
ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ।
ਜਿੰਦਾਬਾਦ।
ਇੱਧਰ ਤੁਸੀਂ ਜਾਣਦੇ ਹੋ ਵਰਕਸ਼ਾਪ ਦੇ ਇੰਜੀਨੀਅਰਿੰਗ ਆਸ਼ੂ ਜੀ, ਇਹ ਐਚ ਪੂਨੇ ਜੀ ਤੁਹਾਡੇ ਸਾਹਮਣੇ ਨੇ।
ਚਾਰ ਦਿਨ ਡਿਊਟੀ ਕਰਦੇ
ਹਾਂ, ਸਾੜਾਂਗੇ ਬਾਬੇ। ਹਾਂਜੀ, ਤੁਹਾਡੇ ਸਾਹਮਣੇ ਅਕਾਲੀ ਦਲ ਦੇ ਪ੍ਰਧਾਨ ਗੁਰਦਿਆਲਪੁਰਾ ਦੇ ਪਹੁੰਚੇ ਨੇ ਗੁਰਵਿੰਦਰ ਸਿੰਘ ਜੀ ਲਾਡੀ, ਤੁਹਾਨੂੰ ਕੁਝ ਦੱਸਣਗੇ ਅਕਾਲੀ ਦਲ ਬਾਰੇ। ਪਹਿਲੀ ਜਿੱਤ ਹੋ ਗਈ ਕਹਿੰਦੇ ਵੀ ਪਟਿਆਲੇ 'ਚ, ਹੁਣ ਅਗਲੀ ਜਿੱਤ ਦੱਸੋ ਜੀ ਤੁਹਾਡੀ ਕਿੱਥੇ ਹੋਣ ਵਾਲੀ ਆ?
ਸਾਡੀ ਹਲੇ ਪਟਿਆਲੇ ਵਿੱਚ ਜਿੱਤ ਹੋ ਚੁੱਕੀ ਆ, ਮੋਗੇ ਹੋ ਚੁੱਕੀ ਸਾਡੀ ਜਿੱਤ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ,
ਤੇ ਸਾਡੀ ਘਨੌਰ ਹਲਕੇ ਵਿੱਚ ਬੜੀ ਬਹੁਤ ਤਕੜੀ ਜਿੱਤ ਹੋਈ ਹੈ, ਠੀਕ ਹੈ।
ਠੀਕ ਹੈ ਜੀ।
ਤੇ ਸਾਡਾ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਜਿੰਦਾਬਾਦ। ਅਸੀਂ ਹਲਕਾ ਸ਼ੁਤਰਾਣੇ ਵਿੱਚੋਂ ਜਿੱਤਣ ਲੱਗੇ ਆ।
ਜਿੱਤ ਹੋ ਗਈ, ਜਿੱਤ, ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ। ਚਲੋ
ਬਸ ਬਸ ਨਹੀਂ
ਘੁੰਮੋ ਆਲੇ ਦੁਆਲੇ।
ਐ ਜੇ ਕਰਦਾ ਹੁੰਦਾ।
ਕੀ ਕਰ ਰਹੇ ਆਪਾਂ? ਪਿਚਕ ਪਿਚਕ ਪੈ ਪੈ ਡਿਚਕ ਡਿਚਕ
ਉਹ ਪਿੱਛੇ ਰਹਿ ਗਿਆ।
ਯਾਰ, ਕੀ ਰਿਹਾ
ਦੇਖੀ ਤੂੰ ਦਿਖਾ ਦੇ ਦੇ ਕੀ ਹੋ ਰਿਹਾ।
ਯਾ ਬੇਬੀ?
ਇਹਦੇ ਲੱਤਾਂ ਮੋੜ ਲਾ।
ਚਲੋ ਬਸ ਬਸ ਹੁਣ।
ਓ ਬਾਬਿਓ, ਬਾਬਿਓ, ਮਲਿੰਗੇ ਤੈਨੂੰ ਟਰਾਲੀ ਦੇ ਨਹੀਂ ਰਹੇ ਓਏ। ਬਾਬੇ, ਇਹ ਬੰਦਾ ਕਹਿ ਰਿਹਾ ਸੀ, ਕਹਿੰਦਾ ਆਪਾਂ ਵੀ ਚੱਲਾਂਗੇ ਸਰਹੰਦ, ਇਹਨੂੰ ਟਰਾਲੀ ਦੇ ਨਹੀਂ ਰਿਹਾ ਕੋਈ ਵੀ।
ਚੱਲ ਟਰਾਲੀ ਮੈਂ ਹਾਲੇ ਹੁਣ ਪਾ ਕੇ ਲਿਆਨਾ ਜੀ, ਦੱਸਿਓ ਹੁਣੇ, ਦੱਸੋ ਹੁਣੇ ਪਾ ਕੇ ਲਿਆਨਾ ਮੈਂ ਹੁਣੇ ਹੁਣੇ।
ਇਹ ਸਵੇਰ ਦਾ ਕਹਿ ਰਿਹਾ ਬਾਬਿਓ, ਸਵੇਰ ਦਾ ਕਹਿਣ ਲੱਗ ਰਿਹਾ,
ਆਉਂਦੇ ਚਲੋ।
ਸਵੇਰ ਦਾ ਕਹਿਣ ਲੱਗ ਰਿਹਾ ਵੀ ਟਰਾਲੀ ਆ ਗਈ, ਟਰਾਲੀ ਉਹ ਕਰੀਏ, ਵੈਲਡਿੰਗ ਕਰੀਏ, ਪਰ ਇਹ ਟਰਾਲੀ ਵੈਲਡਿੰਗ ਨਹੀਂ ਹੋ ਰਹੀ।
ਬਾਬੇ ਮੌਂਕੀ, ਇਹ ਸਾਡੇ ਪਿੰਡ ਦੇ ਮੌਂਕੀ ਨੇ। ये है ਬੀੜ, हमारे गांव का ये ਬੀੜ है जंगल। और ਮੌਂਕੀ, ਹੈਲੋ। ਦੋ ਪਿੱਛੇ ਆ ਰਹੇ ਨੇ ਮੌਂਕੀ ਬਾਬਿਓ।
ਗਾਜਰਾਂ ਖਾ ਰਹੇ ਨੇ ਮਲਿੰਗੇ ਨਾਲ ਤਾਂ ਇਹੀ ਵਧੀਆ।
ਦੋ ਮੌਂਕੀ ਆ ਗਏ।
ਪਿੱਛੇ ਨੂੰ ਕਰੀ ਹੁਣ, ਪਿੱਛੇ ਮੈਂ ਆ ਜਾਂਗੇ ਦੋ ਜਣੇ।
ਇਹਨਾਂ ਨੂੰ ਮਿਲਦੀ ਟਰਾਲੀ।
ਆ ਦੇਖੋ ਜੀ ਮੇਰਾ ਨਾਸ਼ਤਾ।
ਬਾਬਿਓ, ਕੀ ਕਰ ਰਹੇ ਹੋ ਉਰੇ? ਹੈਂ?
ਕੁਛ ਨਹੀਂ।
ਇੱਥੇ ਕੀ ਕਰ ਰਹੇ ਹੋ ਤੁਸੀਂ?
ਮੋਟਰਸਾਈਕਲ ਦੇ ਟਾਇਰ।
ਬਾਬੇ ਦੇਖ, ਮੋਟਰਸਾਈਕਲ ਟਾਇਰ ਘਸਾ ਰਹੇ ਨੇ ਇਹ ਆਪਣੇ ਜੰਗਲ ਵਿੱਚ ਆ ਕੇ। ਕਹਿੰਦੇ ਉੱਥੇ ਸਟੰਟ ਕਰਾਂਗੇ। ਆ ਕਿਆ ਚੱਲ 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 ਝੋਟਿਆ। ਏ ਹੋ, ਇਹ ਹੋਏ ਬਾਬੇ ਝੋਟੇ।
ਆਹੀ ਤਾਂ ਅੱਗੇ ਲਵੇ ਆ ਕੇ ਦਿਖਾਈ, ਲਵੇ ਆ ਕੇ।
ਬਾਬੇ ਦੇਖੋ ਕਿੰਨਾ ਮਿੱਠੇ ਮਿੱਠ ਕਰਦਾ।
ਮੈਨੂੰ ਵੀ।
ਆਹੀ ਕੰਮ ਨਹੀਂ ਤਾਂ ਲਿਆਉਂਦਾ ਸੀ ਇਹਨੂੰ ਉਰੇ।
ਆਂਦਾ ਨੀ ਪਿੱਛੇ ਆਂਦਾ ਨਹੀਂ।
ਉਹੀ ਤਾਂ ਲੈ। ਤੂੰ ਆ।
ਕਹਿੰਦਾ ਵੀ ਮੈਂ ਸਟੰਟ ਕਰੂੰਗਾ, ਸਟੰਟ। ਇਹਦੇ ਨਾਲ ਸਟੰਟ ਬਣ ਗਿਆ। ਦੇਖੋ ਰੇਤ ਝਾੜ ਰਿਹਾ। ਅਬੇ ਆ ਕੀ ਬਣ ਗਿਆ ਵਿਚਾਰੇ ਨਾਲ, ਬੜਾ ਬੁਰਾ ਹੈਂ।
ਉਹਦੇ ਨਾਲ ਤਾਂ ਠੀਕ ਹੈ, ਆਪਣੇ ਨਾਲ ਤੇਲ ਮੁੱਕ ਗਿਆ।
ਹੁਣ ਕੀ ਕਰੇਗਾ?
ਚੱਲ ਤੋਰ ਲੈਣ ਦਾ। ਓਏ ਚੱਕ ਦੇ, ਖਿੱਚ ਦੇ। ਬਾਬੇ, ਉਹ ਜਿੰਨਾ ਰੇਤਾ ਸਾਫ਼ ਕਰਿਆ ਸੀਗਾ ਓਨਾ ਹੀ ਫੇਰ ਪੈ ਚੁੱਕਿਆ ਗਿਆ। ਜਿੰਨਾ ਰੇਤਾ ਸਾਫ਼ ਕਰਿਆ ਸੀ ਓਨਾ ਹੀ ਫੇਰ ਭਰ ਚੁੱਕਿਆ। ਹੁਣ ਤਾਂ ਨਹਾਉਣਾ ਹੀ ਪਊ ਘਰੇ ਜਾ ਕੇ, ਧੋਣਾ ਹੀ ਪਊ। ਇਹ ਤਾਂ ਬੁਰਾ ਹਾਲ ਹੋ ਗਿਆ, ਬੂ ਬੂ ਬੁਰਾ ਹਾਲ ਹੋ ਗਿਆ।
ਸਾਰੇ ਤੇਲ ਮੁੱਕ ਗਿਆ ਬਾਬੇ ਉਹਦਾ।
ਮੈਂ ਲਵੇੜੂੰਗਾ ਕਹਿੰਦਾ, ਇਹਦੇ ਬਾਰ ਸਲੀਪਰ ਹੀ ਕੱਢ ਰਿਹਾ। ਖਿੱਚ ਦੇ, ਖਿੱਚ ਦੇ, ਖਿੱਚ।
ਦੱਬੀ ਰੱਖ ਰੇਸ।
ਪੂਰੀ ਰੇਸ ਖਿੱਚ ਕੇ ਰੱਖ, ਖਿੱਚ ਕੇ ਰੱਖ। ਮਾੜਾ ਨਹੀਂ ਗੱਲ।
ਟੀਟੀ ਵਾਲਾ ਵੀ ਲਵੇਟ ਛੱਡਿਆ ਮੁੰਡੇ ਨੇ, ਇਹ ਤੋਂ ਰੱਤ ਕਰ ਛੱਡੀ। ਭੱਜ ਲਾ, ਆ ਗਿਆ ਓਏ।
ਅੱਗੇ ਨਾਲੇ
ਆ ਗਿਆ। ਤੋਰ ਕੇ ਲਿਆਂਦਾ, ਤੇਲ ਮੁੱਕ ਗਿਆ ਬਾਬਾ ਸਾਡੇ ਵਾਲੇ ਜਹਾਜ਼ ਚ। ਟੀਟੀ ਕਹਿੰਦਾ ਕੀ ਕਰੀਏ, ਮੈਂ ਵੀ ਤੋਰ ਕੇ ਲਿਆ, ਹੁਣ ਹੋਰ ਕੀ ਬਣਦਾ।
ਜਾਂਦੇ ਨਹਿਰੋਂ ਨਹਿਰ।
ਨਹਿਰ ਤਾਂ ਦੇਖ ਲਓ। ਤੇਲ ਮੁੱਕ ਗਿਆ ਫਿਰ, ਬਹੁਤ ਔਖਾ ਜੰਗਲਾਂ 'ਚ ਫਿਰ ਰਹੇ ਆ। ਐਤਵਾਰ ਕੋਈ ਸ਼ੇਰ ਆ ਜੇ, ਕੋਈ ਚਿੱਤਾ ਆ ਜੇ। ਆਹ ਦੇਖੋ, ਮੋਟਰਸਾਈਕਲ ਨਹੀਂ ਸਫ ਰਿਹਾ। ਇਹਦਾ ਖਤਰਾ ਬਹੁਤ ਆ ਨਾ, ਸ਼ੇਰ ਚਿੱਤੇ ਦਾ ਡਰ ਬਹੁਤ ਆ। ਮੋਟਰਸਾਈਕਲ ਉੱਪਰ ਚੜ੍ਹ ਰਿਹਾ। ਇਹਨੂੰ ਕਿਹਾ ਵੀ ਸਟਾਰਟ ਕਰ ਲੈ, ਸਟਾਰਟ ਕਿੱਥੋਂ ਕਰੂ, ਤੇਲ ਨਹੀਂ ਹੈਗਾ ਬਾਬੇ। ਇਹਦਾ ਰੋੜ ਕੇ ਲੈ ਜਾਣਾ ਪਊਗਾ ਹੁਣ ਉੱਥੇ ਤੱਕ ਸਾਨੂੰ। ਦੇਖੋ ਕਿਵੇਂ ਭੱਜਿਆ ਜਾ ਰਿਹਾ। ਡਰ ਬਹੁਤ ਲੱਗ ਰਿਹਾ ਹੈਗਾ, ਜੰਗਲ ਬਹੁਤ, ਤੈਨੂੰ ਪਤਾ ਹੀ ਹੈ, ਸੰਘਣਾ ਹੈਗਾ। ਆਹ ਮੁੰਡਾ ਬਹੁਤ ਡਰ ਰਿਹਾ ਹੈਗਾ, ਕਹਿੰਦਾ ਵੀ ਕੋਈ ਸ਼ੇਰ ਚਿੱਤਾ, ਕੋਈ ਲੂੰਬੜੀ ਨਾ ਆ ਜਾਏ ਇੱਥੇ ਬਾਬਿਓ। ਜੰਗਲ ਬਹੁਤ ਬਾਬਿਓ ਖਤਰਨਾਕ ਜੰਗਲ ਆ ਆਪਣਾ, ਇੱਥੇ ਕੋਈ ਵੀ ਦਿਨੇ ਵੀ ਕੋਈ ਨਹੀਂ ਆਉਂਦਾ। ਅਸੀਂ ਦੇਖੋ ਕਿੱਥੇ ਫਿਰਦੇ ਆ, ਜਿਵੇਂ ਸੁੰਨਸਾਨ ਜਗ੍ਹਾ, ਆਲੇ ਦੁਆਲੇ ਪੂਰਾ ਬਾਬੇ ਸੰਘਣਾ ਭੀੜ ਹੈ, ਸੰਘਣਾ ਪੂਰਾ, ਕੁਛ ਵੀ ਨਹੀਂ ਦਿਖਦਾ। ਤੁਸੀਂ ਆਪੇ ਦੇਖੋ, ਬੀੜੇ ਬੀੜੇ ਦਰਖਤ, ਕੁਛ ਵੀ ਨਹੀਂ ਹੈਗਾ। ਸਾਡੇ ਇੱਥੇ ਵਿਚਾਲੇ ਖੜ੍ਹ ਕੇ ਤੇਲ ਮੁੱਕ ਗਿਆ। ਦੇਖਦੇ ਹਾਂ ਕੋਈ ਬੰਦਾ ਆਇਆ ਵੀ ਤੇਲ ਲੈਣਾ ਵਾਸਤੇ ਸਾਡਾ, ਫਿਰ ਲੈ ਜਾਵਾਂਗੇ, ਨਹੀਂ ਲੂੰਬੜੀ ਨੂੰ ਅਸੀਂ ਮਾਰਨ ਵਾਸਤੇ ਕੋਈ ਹਥਿਆਰ ਲੱਭਿਆ ਟੀਟੀ ਨੇ। ਦੇਖੋ, ਆਹ ਦੇਖੋ ਜੀ, ਟੀਟੀ ਵਾਲਾ ਹਥਿਆਰ।
ਰੋਂਦ ਐ ਪੈਂਦਾ ਜੀ
ਇਹ ਰੋਂਦ ਤਾਂ ਦੇਖ ਲਓ ਹਥਿਆਰ ਵਾਲੇ ਬਾਬੇ। ਉਹ ਪਹਿਲਾਂ ਸਟੰਟ ਬਹੁਤ ਕਰੇ, ਪਰ ਹੁਣ ਕੀ ਕਰੀਏ, ਹੁਣ ਤੇਲ ਆਉਣ ਵਾਲਾ, ਦੇਖੋ ਕਿ ਨਹੀਂ ਆਉਂਦਾ।
ਆਹ ਗੁੱਡੀ ਘਸਾਤੀ ਬਾਬੇ, ਦੇਖੋ ਚੈੱਕ।
ਗੁੱਡੀ ਘਸਾਤੀ? ਗੁੱਡੀ ਤਾਂ ਬਹੁਤ ਘਸ ਗਈ ਬਾਬੇ, ਉਹ ਬਹੁਤ ਗੁੱਡੀ ਘਸ ਚੁੱਕੀ ਆ।
ਹੋਰ ਘਸਾਵੇਂ।
ਤੇਲ ਆ ਜਾਂਦਾ ਬਾਬੇ, ਫਿਰ ਹੋਰ ਸਟੰਟ ਕਰਾਂਗੇ। ਟੈਂਕੀ ਫੁੱਲ ਕਰਾਈ ਹੋਈ ਸੀ ਕੱਲ੍ਹ, ਉਹ ਅੱਜ ਖਤਮ ਹੋ ਚੁੱਕੀ ਹੈ, ਹੁਣ ਸਾਨੂੰ ਪਤਾ ਹੀ ਨਹੀਂ ਲੱਗਿਆ।
ਸਟੰਟਾਂ 'ਚ ਲੱਗ ਗਈ।
ਇਹ ਸਾਰੀ ਸਟੰਟਾਂ 'ਚ ਖਤਮ ਹੋ ਗਈ ਬਾਬੇ। ਕੱਲ੍ਹ ਦੇ ਲੱਗ ਰਹੇ ਕੁਛ, ਕੱਲ੍ਹ ਵਾਲੇ ਬਲੌਗ 'ਚ ਦੇਖਿਓ ਤੁਸੀਂ, ਅੱਜ ਵਾਲੇ ਦੇਖੋ।
ਉਧਰ ਦੇਖੋ, ਘਣਾ ਜੰਗਲ ਆ ਜੀ।
ਘਣਾ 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 ਜੰਗਲ, ਕਹਿਣੇ ਭੁੱਲ ਗਿਆ ਤਾਂ। ਬੀੜ 'ਚ ਕੇਕ ਕੱਟ ਰਿਹਾ ਟੀਟੀ, ਦੇਖੋ ਜੀ।
ਬੀੜ 'ਚ।
ਬੀੜ 'ਚ ਬਾਈ ਤੇਲ ਮੁੱਕ ਗਿਆ, ਹੁਣ ਟੀਟੀ ਇੱਥੇ ਕੇਕ ਕੱਟ ਰਿਹਾ ਮਲਿੰਗੇ ਦੇ ਜਨਮ ਦਿਨ ਦਾ।
ਮਲਿੰਗੇ ਦਾ ਜਨਮ ਦਿਨ ਦਾ ਕੇਕ ਕੱਟ ਰਹੇ ਆ। ਹੋਰ ਬਸ ਆ ਰਹੇ ਆ।
ਤੇਲ ਮੁੱਕ ਗਿਆ, ਹੁਣ ਕੀ ਕਦੋਂ ਆਵਾਂ ਕਹਿੰਦਾ।
Happy birthday Malinga to you.
ਤੂੰ ਉਰੇ ਆ ਜਾ, ਤੇਲ ਮੁੱਕ ਗਿਆ ਸਾਡਾ ਤਾਂ। ਤੇਲ ਮੁੱਕ ਗਿਆ ਸੀ। ਮੈਂ ਪਿੱਛੇ ਬੀੜ ਜਿਹੜਾ ਪਿੰਡ ਵਾਲਾ ਬੀੜ, ਤੂੰ ਹੀ ਖਾ ਲੈ ਭੈਣ ਦਾ ਲੌੜ, ਤੂੰ ਹੀ ਕਰ ਲੈ ਮੂੰਹ ਮਿੱਠਾ।
ਮੂੰਹ ਮਿੱਠਾ।
ਦੇਖੋ ਬਾਬਾ ਸਟੰਟਮੈਨ ਟੀਟੀ।
ਟੀਟੀ ਸਟੰਟਮੈਨ ਆ ਚਕਾਉਂਦਾ ਛਾਲਾਂ।
ਬੈਠ ਜਾ ਜਲਦੀ ਆ ਵੇਖੀ। ਬੈਠ ਵੇਖੀ ਓਏ।
ਇਹਨੂੰ ਡਰ ਲੱਗ ਰਿਹਾ ਮੋਟਰਸਾਈਕਲ ਆਈ ਇਹਦਾ। ਟੀਟੀ ਕਹਿੰਦਾ ਕੋਈ ਪਰਵਾਹ ਨਹੀਂ ਕਰਦੇ।
ਹਾਂਜੀ ਬਾਬਿਓ, ਕੰਮ ਆਹ ਦੇਖੋ ਬਾਬੇ, ਉਧਰ ਇੱਟਾਂ ਚੱਕੀਆਂ ਬਾਬੇ, ਉਰੇ ਸਫਾਈ ਸਫੂਈ ਦੇਖੋ ਫੁੱਲ ਕਰਤੀ। ਦੇਖੋ ਲੱਗਦਾ ਬਾਬੇ ਉਰੇ ਇੱਟਾਂ ਦੀ। ਆਹ ਵਿਹਲਾ ਬੰਦਾ ਦੇਖੋ ਬਈ ਫੋਨ ਚਲਾ ਰਿਹਾ। ਤੇ ਇੱਧਰ ਪੈਪ ਪੂਪ ਮੈਂ ਇਕੱਠੀ ਕਰੀ ਆ ਬਈ ਹੁਣ। ਆਹ ਦੇਖੋ ਅੱਜ ਮੈਂ ਚਬੱਚਾ ਸਾਫ਼ ਕਰਿਆ ਬਈ ਸਾਰਾ, ਦੇਖੋ ਇੱਕ ਨੰਬਰ ਕਰਤਾ। ਪਾਣੀ ਪਿਲਾ ਰਹੇ ਆ ਡੰਗਰਾਂ ਨੂੰ। ਇੱਧਰ ਚਾਚਾ ਜੀ ਹੈਲਪਰ। ਆਹ ਆਪਣੀ ਨੀਲੀ ਰਾਵੀ ਕੱਟੀ ਨੂੰ ਪਾਣੀ ਪਿਲਾ ਰਹੇ ਆ ਬਾਬਿਓ। ਇਹ ਮੈਂਸ ਬਾਬਿਓ 1,70,000 ਦੀ ਦੇ ਦਾਂਗੇ ਬਈ, ਜੇ ਲੈਣੀ ਹੋਵੇ ਕਿਸੇ ਨੇ। ਝੋਟੀ ਪੂਰੀ ਤਗੜੀ ਹੈ ਬਾਬਿਓ, ਦੇਖੋ ਮਾਸ ਮੂਸ ਐਨ ਤੇਲ ਤੂਲ ਲਾ ਕੇ ਰੱਖਦੇ ਆ। ਉਧਰ ਬੂਰਾ ਨਸਲ ਦੀ ਹੈ ਬਈ, ਉਹ ਆਪਣੀ 1,40,000 ਦੀ ਦੇ ਦਾਂਗੇ। ਆਹ ਝੋਟੀ ਆਪਾਂ ਦੇ ਜਾਵਾਂਗੇ ਬਈ 1,20,000 ਦੀ। ਉਹ ਟੋਕੇ ਵਾਲੀ ਮਸ਼ੀਨ ਵਿਕਿਆਊ ਆ ਬਈ 2500 ਦੀ। ਇਧਰ ਆਪਣਾ ਚਾਚਾ ਵਿਕਿਆਊ ਜੀ, ਜੇ ਲੈਣਾ ਹੋਵੇ ਕਿਸੇ ਨੇ।
ਰੋਣਾ ਤਜ਼ਰਬਾ।
ਇਹਦੀ ਕੀਮਤ ਨਹੀਂ ਹੈਗੀ ਜੀ, ਇਹਦੀ ਕੀਮਤ ਤਾਂ ਕੋਈ ਅੰਬਾਨੀ ਵੀ ਨਹੀਂ ਲਾ ਸਕਦਾ ਜੀ। ਵਿਹਲੇ ਹੋਏ ਸੀ ਪੈ ਗਏ ਬਾਬੇ। ਆਹ ਦੇਖ ਲਾ ਵਿਹਲਾ।
ਕੰਮ ਕਰਕੇ ਹਟਿਆ, ਤੁਹਾਨੂੰ ਪਤਾ ਹੀ ਹੋਣਾ ਇਹਦਾ ਵਿਹਲੇ ਦਾ, ਤੁਹਾਨੂੰ ਪਤਾ ਹੀ ਕੌਣ ਵਿਹਲਾ।
ਆਹ ਤਾਂ ਤੁਹਾਨੂੰ ਪਤਾ ਸਾਰਿਆਂ ਦਾ ਸਿਰੇ ਦਾ ਵਿਹਲਾ ਬੰਦਾ ਪਿਆ, ਇਹਨੂੰ ਕੋਈ ਕੰਮ ਨਹੀਂ ਹੁੰਦਾ ਬਾਬੇ, ਕੋਈ ਕਾਰ ਨਹੀਂ, ਸਾਰਾ ਦਿਨ ਕਬੂਤਰ ਹੀ ਦੇਖੇ ਹੋਊ ਸਾਲਾ। ਹੋਰ ਕਬੂਤਰ ਆਪਣੇ ਵਧੀਆ ਉੱਡ ਰਹੇ ਨੇ ਅੱਜ ਤਾਂ। ਅੱਜ ਬਾਬੇ ਉਤਰਨ ਦੋ ਦੀ ਬਦਾਮ ਖਵਾ ਕੇ ਖੰਭ ਕੱਟ ਕੇ ਅੰਦਰ ਲਾ ਦੇਣੇ ਨੇ, ਕੀ ਫਾਇਦਾ, ਭੱਜ ਜਾਣਗੇ। ਦੁਬਾਰਾ ਦਿਖਾਣਾ ਤੁਹਾਨੂੰ ਫੋਕਸ ਕਰਕੇ। ਆਹ ਦੇਖੋ ਬਾਬਿਓ, ਉੱਡਦੇ ਨੇ ਸਿਰ ਦੇ ਉੱਪਰ, ਰੰਗ ਦੇਖੋ ਕੱਲੇ ਕੱਲੇ ਦੇ ਲੱਗ ਰਿਹਾ। ਇੱਕ ਹਰੀ ਪੂੰਛ ਵਾਲਾ, ਇੱਕ ਗੁਲਾਬੀ ਕਾਂਤਰਾਂ ਵਾਲਾ। ਕਹਿੰਦੇ ਕਬੂਤਰ ਰੱਖਣੇ ਸੌਖੇ ਨਹੀਂ।
ਆਪਾਂ ਕਿਹੜਾ ਕਿਸੇ ਦਾ ਕੋਈ ਦੇਣਾ।
ਇਹ ਦੇਖੋ ਜੀ, ਮਲਿੰਗਾ ਜੀ ਪਟਿਆਲੇ ਘੁੰਮ ਘੁਮਾ ਕੇ ਪਹੁੰਚ ਚੁੱਕੇ ਹਾਂ, ਤੁਹਾਨੂੰ ਪਤਾ ਹੀ ਹੈ ਠੰਡ ਬਹੁਤ ਸੀਗੀ।
ਤੇ ਮੂੰਹ ਬੰਨੀ ਫਿਰ ਰਹੇ।
ਕੀ ਦਿਖਾਣ ਲੱਗ ਰਹੇ ਤੁਹਾਨੂੰ ਪਤਾ ਹੀ ਨਹੀਂ ਇੱਧਰ।
ਕੋਈ ਬਾਬੇ।
ਬਾਬੇ, ਮੂੰਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਇਹਨੇ ਐ ਲਕੋ ਰੱਖਿਆ ਮੈਂ ਤਾਰਾਂ ਚੋਰੀ ਕਰਦਾ ਵਾਲਾ, ਮੋਟਰਾਂ ਤਾਰਾਂ ਵਾਲਾ, ਟਰਾਂਸਫਾਰਮਰ ਵਾਲਾ। ਬਹਿ ਜਾਓ 10 ਮਿੰਟ।
ਹਾਂਜੀ ਸਰ।
ਬਹਿ ਜਾਓ।
ਬੈਠੇ ਜੀ।
ਹੋਰ ਸੇਵਾ ਕੋਈ?
ਹੋਰ ਸੇਵਾ ਤਾਂ ਕੋਈ ਨਹੀਂ, ਬਹੁਤ ਵਧੀਆ ਸੇਵਾ ਚੱਲ ਰਹੀ ਹੈ।
ਆ ਦੇਖੋ ਆਪਣੇ ਛੋਟੇ ਡੌਨ।
ਹੋਰ।
ਆ ਦੇਖੋ ਜੀ, ਕੋਚ ਆ ਜੀ, ਕੋਚ।
ਏ ਐਚ
ਬਿਮਾਰੀ।
ਏ ਐਚ ਪੂਨੀਆ ਦੇ ਭਾਈ।
ਇਹ ਐਚ ਪੂਨੀਆ।
ਏ ਐਚ ਪੂਨੀਆ ਦੇ ਭਾਈ ਛੋ, ਤੁਹਾਨੂੰ ਪਤਾ ਹੀ ਹੈ ਏ ਐਚ ਪੂਨੀਆ ਵਰਕਸ਼ਾਪ ਦੇ ਜੋ ਸਭ ਤੋਂ ਵੱਡੇ ਇੰਜੀਨੀਅਰ ਨੇ, ਇੰਜੀਨੀਅਰ ਪਤਾ ਨਹੀਂ, ਇੰਜੀਨੀਅਰਿੰਗ ਪਤਾ ਨਹੀਂ ਆਈ ਜੀ ਕਹਿਣਾ ਹੁੰਦਾ, ਇਹ ਉਹਨਾਂ ਦੇ ਭਾਈ ਨੇ।
ਹਾਂ।
ਤੁਸੀਂ
ਲੁਕਦੇ ਨੇ, ਲੁਕਦੇ ਨੇ, ਦੇਖੋ।
ਇਹ ਲੋਕ ਲੱਗ ਰਿਹਾ ਪਿਆ।
ਬਾਬੇ ਇੱਧਰ ਨੂੰ ਕਰੋ।
ਆ ਦੇਖੋ, ਤੁਸੀਂ ਜਾਣਦੇ ਰਣ ਵਿੱਕੀ।
ਜਮੂੜੀਆ ਸਾਹਿਬ ਲੁਕਦੇ ਨੇ।
ਜੋ ਕੱਲ।